ਕੌਡੀ, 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 ਕੌਡੀ।
ਤੈਨੂੰ ਲੈ ਕੇ ਲਵਾਓ ਚਾਰ ਪਹਿਲਾਂ ਭੈਣ ਚੋਦ।
ਹਮਜ਼ਾ ਗੁੱਜਰ।
ਹਾਏ ਹਾਏ।
ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਵੇ ਹਾਣੀਆਂ ਵੇ ਪੱਤਿਆਂ ਨਾਲ।
ਹਾਏ ਓਏ। ਹਾਏ।
ਵੇ ਪੱਤਿਆਂ ਨਾਲ ਹਿੱਕ ਭਿੜ ਗਈ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਰਵੇ।
ਕੱਲ੍ਹ ਵੇਖਿਆ ਸੀ ਮੋਰ ਕੋਲ ਜਦੋਂ
ਪੈਰ ਪਾਉਂਦਾ,
ਮੋਰਨੀ ਖੜੀ।
ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ
ਲੱਗ ਜੇ ਝੜੀ।
ਤੇਰੇ ਰੂਪ ਦੀ ਚਮੇਲੀ ਅੱਗ ਮੱਚਣੀ
ਸੋਹਣਿਆ ਸੱਜਣਾ।
ਤੇਰੇ ਰੂਪ ਦੀ ਚਮੇਲੀ ਅੱਗ ਮੱਚਣੀ, ਕਸੂਤੀ ਰੁੱਤ ਆ ਕੇ
ਖਿੜ ਗਈ ਵੇ।
ਇੱਕ ਪੀਂਘ ਦੇ
ਹੁਲਾਰੇ
ਨਾਲ ਸੋਹਣਿਆ
ਸੱਜਣਾ, ਵੇ ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ
ਵੇ।
ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ। ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ, ਫੇਰ ਆਵੀਂ ਨਾ ਤੂੰ ਆਵੀਂ ਅੰਬਿਆ ਵੇ।
ਹਾਏ ਹਾਏ।
ਸੋਹਣਿਆ ਵੇ ਦਿਨ ਭਾਲਦਾ।
ਸੋਹਣਿਆ ਵੇ ਸੱਜਣਾ।
ਪਿੱਛੋਂ ਸਿਰੀ ਸੱਜਣਾ ਵੇ ਦਿਨ ਭਾਲਦਾ, ਜੋ ਕੱਚ ਵਾਂਗੂ ਜਿੰਦ
ਤੁੜ ਗਈ ਵੇ।
ਸੱਤੂ ਬਾਈ।
ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਪੱਤਿਆਂ ਨਾਲ, ਵੇ
ਹਾਏ। ਪੱਤਿਆਂ ਨਾਲ ਹਿੱਕ ਭਿੜ ਗਈ ਵੇ।
ਇੱਕ ਸਾਉਣ ਦਾ ਮਹੀਨਾ ਰੁੱਤ
ਪਿਆਰ ਦੀ। ਵਾਹ।
ਸਭ ਦਾ ਪਤਾ।
ਹਾਏ ਹਾਏ।
ਅੱਤ ਦੇ ਸ਼ਿਕਾਰੀ ਮਾਰਾਂ ਸਹਿ ਕੇ ਉੱਠੇ ਨੇ।
ਹਾਏ ਓਏ।
ਨੀ ਜਿੰਨੇ ਉੱਠੇ ਜੱਟ ਨਾਲ ਰਹਿ ਕੇ ਉੱਠੇ ਨੇ। ਨੀ ਜਿੰਨਾਂ ਨਾਲ ਰੱਖੀ ਅਸੀਂ ਰੱਖੀ ਦਿਲ ਤੋਂ, ਓ ਮਾਰ ਮਾਰ ਪਾਲਸ਼ਾਂ ਸਹਾਰੇ
ਨੀ ਲਏ।
ਨੀ ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਜੱਟ ਨਾਲ ਲਾ ਗਏ ਉਹ
ਚੁਬਾਰੇ ਨੀ ਪਏ।
ਨੀ ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਜੱਟ ਨਾਲ ਲਾ ਗਏ ਉਹ
ਚੁਬਾਰੇ ਨੀ ਪਏ।
ਠੀਕ ਹੈ ਯਾਰ, ਝੋਟਿਆ ਅੱਜ ਕਲਾਕਾਰ ਆਇਆ ਮਹਿੰਗਾ ਇਹ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।